niti aayog ਦੀ ਮੀਟਿੰਗ ਦੇ ਵਿੱਚ CM ਮਾਨ ਨੇ ਪੰਜਾਬ ਦੇ ਕਈ ਅਹਿਮ ਮੁੱਦੇ ਚੁੱਕੇ ਨੇ। CM ਮਾਨ ਦੇ ਵੱਲੋਂ ਭਾਖੜਾ ਤੇ nangal dam ਦੀ ਸੁਰੱਖਿਆ 'ਚ CISF ਦੀ ਤੈਨਾਤੀ ਦਾ ਵਿਰੋਧ ਕੀਤਾ ਗਿਆ ਹੈ ਅਤੇ ਡੈਮ ਦੀ ਸੁਰੱਖਿਆ ਸੀਐਮ ਨੇ ਕਿਹਾ ਕਿ ਹੁਣ ਤੱਕ ਪੰਜਾਬ ਨੇ ਹੀ ਸੰਭਾਲੀ ਹੈ, CISF ਨਾਲ ਸੂਬਿਆਂ ਦੇ ਅਧਿਕਾਰ ਕਮਜ਼ੋਰ ਹੋਣਗੇ। ਮੁੱਖ ਮੰਤਰੀ ਪੰਜਾਬ niti aayog ਦੀ ਮੀਟਿੰਗ ਵਿੱਚ ਸ਼ਾਮਲ ਹੋਏ। ਇਸ ਦੌਰਾਨ ਉਹਨਾਂ ਨੇ ਪੰਜਾਬ ਦੇ ਕਈ ਅਹਿਮ ਮੁੱਦੇ ਚੁੱਕੇ ਨੇ। niti aayog ਦੀ ਮੀਟਿੰਗ ਦੇ ਵਿੱਚ ਦੱਸ ਦਈਏ ਕਿ CM ਮਾਨ ਨੇ ਭਾਖੜਾ ਤੇ nangal dam ਦੀ ਸੁਰੱਖਿਆ 'ਚ CISF ਦੀ ਤੈਨਾਤੀ ਦਾ ਵਿਰੋਧ ਕੀਤਾ ਹੈ। CM ਮਾਨ ਨੇ ਕਿਹਾ ਕਿ ਡੈਮ ਦੀ ਸੁਰੱਖਿਆ ਹੁਣ ਤੱਕ ਪੰਜਾਬ ਨੇ ਹੀ ਸੰਭਾਲੀ ਹੈ ਅਤੇ ਜੇਕਰ CISF ਲਾਈ ਜਾਂਦੀ ਹੈ ਤਾਂ ਉਸ ਦੇ ਨਾਲ ਸੂਬਿਆਂ ਦੇ ਅਧਿਕਾਰ ਕਮਜ਼ੋਰ ਹੋਣਗੇ। CISF ਦੀ ਤੈਨਾਤੀ ਦਾ ਫੈਸਲਾ ਵਾਪਸ ਲੈਣ ਦੀ ਵੀ ਮੰਗ ਕੀਤੀ ਗਈ ਹੈ। ਤਾਂ ਦੋ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। niti aayog ਦੀ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਪੰਜਾਬ ਜਦੋਂ ਸ਼ਾਮਲ ਹੁੰਦੇ ਨੇ ਤਾਂ ਉਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲ ਰਹੇ ਨੇ ਤੇ ਇਹ ਤਸਵੀਰਾਂ ਜਿਹੜੀਆਂ ਨੇ niti aayog ਦੀ ਮੀਟਿੰਗ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈਆਂ ਨੇ। CM ਮਾਨ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਉਸ ਵੇਲੇ ਦੀਆਂ ਇਹ ਤਸਵੀਰਾਂ ਨੇ। ਹਾਲਾਂਕਿ CM ਮਾਨ ਦੇ ਵੱਲੋਂ niti aayog ਦੀ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਦੇ ਚੁੱਕੇ ਗਏ ਨੇ। ਸੀਐਮ ਨੇ ਕਿਹਾ ਕਿ bbmb ਨੇ ਪੰਜਾਬ ਦੇ ਅਧਿਕਾਰਾਂ ਦਾ ਉਲੰਘਣ ਕੀਤਾ ਹੈ ਤੇ ਸਹਿਮਤੀ ਤੋਂ ਬਿਨਾਂ ਪਾਣੀ ਛੱਡਣਾ ਕਾਨੂੰਨ ਤੇ ਸੰਘੀ ਢਾਂਚੇ ਦੇ ਵਿਰੁੱਧ ਹੈ। ਤਾਂ ਦੋ ਤਸਵੀਰਾਂ niti aayog ਦੀ ਮੀਟਿੰਗ ਦੇ ਵਿੱਚ CM ਮਾਨ ਮੌਜੂਦ ਰਹੇ ਨੇ। ਇਸ ਦੌਰਾਨ CM ਮਾਨ ਨਾਲ pm modi ਮੁਲਾਕਾਤ ਕਰਦੇ ਨਜ਼ਰ ਆਏ ਨੇ, ਹੱਥ ਮਿਲਾਇਆ ਗਿਆ। ਦੇਖ ਸਕਦੇ ਹੋ ਤੁਸੀਂ, ਜੈਸਚਰ ਦੇਖ ਸਕਦੇ ਹੋ CM ਮਾਨ ਦਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਦੇ ਹੋਏ CM ਮਾਨ, ਤੇ ਕਾਫੀ ਸੁਖਾਵੇਂ ਮਾਹੌਲ ਦੇ ਵਿੱਚ ਇਹ ਗੱਲਾਂ ਬਾਤਾਂ ਹੋਈਆਂ ਨੇ। ਹਾਲਾਂਕਿ ਮੀਟਿੰਗ ਤੋਂ ਇਹ ਬਾਅਦ ਦੀਆਂ ਤਸਵੀਰਾਂ ਨੇ। ਮੀਟਿੰਗ ਦੇ ਵਿੱਚ ਜ਼ਰੂਰ CM ਮਾਨ ਦੇ ਵੱਲੋਂ ਪੰਜਾਬ ਦੇ ਕਈ ਅਹਿਮ ਮੁੱਦੇ ਚੁੱਕੇ ਗਏ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਪੰਕਜ ਕਪਾਹੀ ਜੁੜੇ ਨੇ। ਪੰਕਜ, niti aayog ਦੀ ਮੀਟਿੰਗ ਹੋਈ ਹੈ ਤੇ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਕਈ ਅਹਿਮ ਮੁੱਦੇ ਚੁੱਕੇ ਗਏ ਨੇ ਸੂਬੇ ਦੇ ਨਾਲ ਸੰਬੰਧਿਤ, ਨਾਲ ਹੀ ਕੁਝ ਤਸਵੀਰਾਂ ਜਿਸ ਦੇ ਵਿੱਚ ਕਾਫੀ ਸੁਖਾਵੇਂ ਮਾਹੌਲ ਦੇ ਵਿੱਚ CM ਮਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਦੇ ਨਜ਼ਰ ਆਉਂਦੇ ਨੇ। ਹਲਕਾ ਫੁਲਕਾ ਅੰਦਾਜ਼ ਪ੍ਰਧਾਨ ਮੰਤਰੀ ਮੋਦੀ ਦਾ ਵੀ ਨਜ਼ਰ ਆਇਆ ਹੈ।
ਦੇਖੋ ਬਿਲਕੁਲ, ਕਿਉਂਕਿ ਇਹ ਮੀਟਿੰਗ ਦਾ ਮਕਸਦ ਇਹ ਹੁੰਦਾ ਹੈ ਕਿ ਕੇਂਦਰ ਸਰਕਾਰ ਦੇ ਨਾਲ ਸੂਬਾ ਸਰਕਾਰਾਂ ਦੀ, ਜਿਹੜੇ ਵੱਖ-ਵੱਖ ਸੂਬੇ ਨੇ ਦੇਸ਼ ਦੇ, ਉਹਨਾਂ ਦਾ ਇੱਕ ਆਪਸੀ ਕੋਆਰਡੀਨੇਸ਼ਨ ਬਿਹਤਰ ਹੋਵੇ ਔਰ ਪ੍ਰਧਾਨ ਮੰਤਰੀ ਕਿਉਂਕਿ ਇਸ ਦੀ ਅਗਵਾਈ ਕਰਦੇ ਨੇ, ਉਹ ਡਾਇਰੈਕਟ ਜਾਣ ਸਕਣ ਕਿ ਕਿਹੜੇ ਸੂਬੇ ਦੀ ਕੀ ਡਿਮਾਂਡ ਹੈ, ਕਿਹੜੇ ਸੂਬੇ ਨੂੰ ਕੀ ਕੁਝ ਦਿੱਤਾ ਜਾਣਾ ਚਾਹੀਦਾ ਹੈ। ਇਹ ਸਾਰੀ ਗੱਲ ਜਿਹੜੀ ਹੈ ਮੁੱਖ ਮੰਤਰੀ ਆਪਣੇ ਆਪਣੀ ਸੂਬੇ ਦੀ ਰੱਖਦੇ ਨੇ ਔਰ ਅੱਜ ਭਗਵੰਤ ਮਾਨ ਹੋਰੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਇਸ ਮੀਟਿੰਗ ਦਾ ਹਿੱਸਾ ਬਣੇ ਔਰ ਇਹਨਾਂ ਨੇ ਮੀਟਿੰਗ ਤੋਂ ਪਹਿਲਾਂ ਹੀ ਮੀਡੀਆ ਨਾਲ ਮੁਖਾਤਿਬ ਹੁੰਦੇ ਹੋਏ ਇਸ ਗੱਲ ਦਾ ਜ਼ਿਕਰ ਕੀਤਾ ਸੀਗਾ ਕਿ bbmb ਦਾ ਮਸਲਾ ਚੁੱਕਿਆ ਜਾਏਗਾ, bbmb ਦੇ ਮਸਲੇ ਤੇ ਗੱਲਬਾਤ ਜਿਹੜੀ ਹੈ ਉਹ ਕੀਤੀ ਜਾਏਗੀ। ਔਰ ਇਹ ਮਸਲਾ ਪ੍ਰਧਾਨ ਮੰਤਰੀ ਦੇ ਅੱਗੇ ਚੁੱਕਿਆ ਕਿ ਇੱਕ ਤਾਂ ਜਿਹੜੀ CISF ਜਿਹੜੀ ਹੈ bbmb ਦੇ ਉੱਤੇ ਲਗਾਈ ਗਈ ਹੈ, ਜਿਹੜੀਆਂ 295 ਨਵੀਆਂ ਪੋਸਟਾਂ ਲਗਾਈਆਂ ਗਈਆਂ ਨੇ, ਇਸ ਦੇ ਨਾਲ ਸੰਘੀ ਢਾਂਚਾ ਜਿਹੜਾ ਵਾ ਉਹ ਕਮਜ਼ੋਰ ਹੋਏਗਾ। ਇਹ ਫੈਸਲਾ ਜਿਹੜਾ ਉਹ ਤੁਰੰਤ ਵਾਪਸ ਲਿੱਤਾ ਜਾਣਾ ਚਾਹੀਦਾ ਹੈ।
ਔਰ ਇਸ ਦੇ ਨਾਲ ਨਾਲ ਇਸ ਗੱਲ ਦਾ ਵੀ ਮੀਟਿੰਗ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਜਿਹੜੇ bbmb ਹੈ ਉਹ ਪੰਜਾਬ ਦੇ ਅਧਿਕਾਰੀਆਂ ਨੂੰ ਨਜ਼ਰਅੰਦਾਜ਼ ਕਰ ਰਹੀ ਹੈ ਔਰ ਨਾਲ ਹੀ ਨਾਲ ਪੱਖਪਾਤ ਜਿਹੜਾ ਫੈਸਲਾ ਹੈ ਉਹ ਉਹਨਾਂ ਦੇ ਵੱਲੋਂ ਪਿਛਲੇ ਦਿਨਾਂ 'ਚ ਪਾਣੀ ਨੂੰ ਲੈ ਕੇ ਦਿੱਤਾ ਗਿਆ। ਕਈ ਸਾਰੇ ਮਸਲੇ ਮੀਟਿੰਗ ਦੇ ਅੰਦਰ ਚੁੱਕੇ ਗਏ ਔਰ ਜਦੋਂ ਮੀਟਿੰਗ ਖਤਮ ਹੁੰਦੀ ਹੈ ਤਾਂ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ ਨਾਲ ਚਾਹ ਪੀਣ ਦੇ ਦੌਰਾਨ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਗੱਲਬਾਤ ਵੀ ਜਿਹੜੀ ਕਰਦੇ ਨੇ ਔਰ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਹ ਮੁਲਾਕਾਤ ਜਿਹੜੀ ਹੈ ਉਹ ਹੋ ਰਹੀ ਹੈ।
ਬਿਲਕੁਲ ਪੰਕਜ, ਜਿਸ ਢੰਗ ਦੇ ਨਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ, CM ਮਾਨ ਨਜ਼ਰ ਆ ਰਹੇ ਨੇ, ਚੰਦਰਬਾਬੂ ਨਾਇਡੂ ਨਜ਼ਰ ਆ ਰਹੇ ਨੇ, ਆਂਧਰਾ ਪ੍ਰਦੇਸ਼ ਦੇ ਸੀਐਮ ਤੇ ਹੋਰ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨਜ਼ਰ ਆ ਰਹੇ ਨੇ, ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨਜ਼ਰ ਆ ਰਹੇ ਨੇ, ਤਮਾਮ ਸੂਬਿਆਂ ਦੇ ਮੁੱਖ ਮੰਤਰੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ ਅਤੇ ਆਪਣਾ ਜਿਹੜਾ CM ਮਾਨ ਦੇ ਵੱਲੋਂ ਪੱਖ ਰੱਖਣਾ, ਕਿਉਂਕਿ ਹਰੀਕੇ ਹੈੱਡ ਵਰਕਸ ਦੀ ਸਫਾਈ ਦੇ ਲਈ ਵੀ 600 ਕਰੋੜ ਦੇ ਵਿਸ਼ੇਸ਼ ਰਕਮ ਦੀ ਮੰਗ CM ਮਾਨ ਦੇ ਵੱਲੋਂ ਕੀਤੀ ਗਈ ਹੈ ਤੇ ਦੂਜੇ ਪਾਸੇ ਇਤਰਾਜ਼ ਵੀ ਜਤਾਇਆ ਗਿਆ। ਤਾਂ ਕਹਿ ਸਕਦੇ ਹਾਂ ਕਿ CM ਮਾਨ ਦੇ ਵੱਲੋਂ ਪੂਰੀ ਮਜ਼ਬੂਤੀ ਦੇ ਨਾਲ ਪੰਜਾਬ ਦੇ ਮੁੱਦੇ niti ayog ਦੀ ਮੀਟਿੰਗ ਦੇ ਵਿੱਚ ਰੱਖੇ ਗਏ ਨੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਹ ਵੀ ਦੇਖਿਆ ਗਿਆ ਕਿ ਕਈ ਵਾਰ ਖੁਦ ਮੁੱਖ ਮੰਤਰੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਸੀ ਹੁੰਦੇ ਤੇ ਆਪਣੇ ਵਜ਼ਾਰਤ ਦੇ ਹੋਰ ਮੰਤਰੀਆਂ ਨੂੰ ਭੇਜ ਦਿੱਤਾ ਜਾਂਦਾ ਸੀ।
ਦੇਖੋ, ਜਦੋਂ ਇੰਡੀਆ ਅਲਾਈਅੰਸ ਸਿਖਰ ਦੇ ਉੱਤੇ ਸੀਗਾ ਤਾਂ ਉਸ ਵੇਲੇ ਦੋ ਵਾਰ ਮੀਟਿੰਗ ਦਾ ਬਾਈਕਾਟ ਵੀ ਕੀਤਾ ਗਿਆ ਵਾ ਔਰ ਕਈ ਵਾਰ ਇਸ ਗੱਲ ਨੂੰ ਲੈ ਕੇ ਵੀ ਪੰਜਾਬ ਬੀਜੇਪੀ ਨੇ ਸਵਾਲ ਚੁੱਕੇ ਸੀਗੇ ਕਿ ਜੇਕਰ ਤੁਸੀਂ ਪ੍ਰਧਾਨ ਮੰਤਰੀ ਦੇ ਸਾਹਮਣੇ ਪੰਜਾਬ ਦੇ ਮਸਲੇ ਨਹੀਂ ਚੁੱਕੋਗੇ, ਮੀਟਿੰਗ ਦਾ ਬਾਈਕਾਟ ਕਰੋਗੇ, ਤਾਂ ਫਿਰ ਪੰਜਾਬ ਨੂੰ ਪੰਜਾਬ ਦਾ ਹਿੱਸਾ ਕਿਵੇਂ ਮਿਲੇਗਾ? ਔਰ ਅਮੂਮਨ niti ayog ਦੀ ਮੀਟਿੰਗ ਦੇ ਵਿੱਚ ਸ਼ੁਰੂਆਤੀ ਦੌਰ ਦੇ ਵਿੱਚ ਸੂਬੇ ਦੇ ਖਜ਼ਾਨਾ ਮੰਤਰੀ ਜਾਂਦੇ ਸੀਗੇ, ਕਿਉਂਕਿ ਨਿਰਮਲਾ ਸੀਤਾਰਮਨ ਜਿਹੜੇ ਫਾਈਨਾਂਸ ਮਿਨਿਸਟਰ ਨੇ ਉਹਨਾਂ ਨਾਲ ਜੁੜੇ ਮਸਲੇ ਹੁੰਦੇ ਨੇ ਆਰਥਿਕ ਪੱਖੋਂ ਦੇਖੇ ਜਾਣ। ਲੇਕਿਨ ਹੁਣ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਸਾਰੇ ਸੂਬਿਆਂ ਦੇ ਜਿਹੜੇ ਸੀਐਮ ਪਹੁੰਚੇ, ਕਿਉਂਕਿ ਪ੍ਰਧਾਨ ਮੰਤਰੀ ਇਸ ਮੀਟਿੰਗ ਦੀ ਅਗਵਾਈ ਕਰ ਰਹੇ ਸੀਗੇ। ਔਰ ਦੂਸਰਾ ਇਹ ਵੀ ਹੈ ਕਿ ਜਿਹੜਾ ਭਗਵੰਤ ਮਾਨ ਹੋਰਾਂ ਦੀ ਜਿਹੜੀ ਗੱਲਬਾਤ ਕਰਨ ਦਾ ਸਲੀਕਾ ਹੈ ਕਿ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਆਪਣੀ ਗੱਲ ਕਹਿ ਵੀ ਜਾਂਦੇ ਨੇ ਔਰ ਕਈ ਵਾਰ ਮਨਵਾ ਵੀ ਲੈਂਦੇ ਨੇ। ਤਾਂ ਇਸੇ ਅੰਦਾਜ਼ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਕਿਵੇਂ ਪ੍ਰਧਾਨ ਮੰਤਰੀ ਹੋਰਾਂ ਦੇ ਨਾਲ ਹੱਥ ਮਿਲਾ ਕੇ ਗੱਲਬਾਤ ਕਰਕੇ ਹਲਕੇ ਫੁਲਕੇ ਅੰਦਾਜ਼ 'ਚ ਜ਼ਿਕਰ ਵੀ ਕਰ ਰਹੇ ਨੇ। ਔਰ ਜਦੋਂ ਟੇਬਲ ਤੇ ਗੱਲਬਾਤ ਸੀਗੀ ਤਾਂ bbmb ਸਮੇਤ ਇਹ ਵੀ ਕਿਹਾ ਗਿਆ ਕਿ ਜਿਹੜਾ ਪੰਜਾਬ ਹੈ, ਕਿਉਂਕਿ ਹਿਮਾਚਲ ਗੁਆਂਢੀ ਸੂਬਾ ਹੈ, ਉਸ ਨੂੰ ਪਹਾੜੀ ਸੂਬਾ ਹੋਣ ਦੇ ਨਾਤੇ ਸਪੈਸ਼ਲ ਪੈਕੇਜ ਦਿੱਤਾ ਜਾਂਦਾ ਹੈ, ਕਈ ਸਾਰੀਆਂ ਫੈਸਿਲਿਟੀ ਮਿਲਦੀਆਂ ਨੇ। ਤਾਂ ਪੰਜਾਬ ਬਾਰਡਰ ਇਲਾਕਾ ਹੈ, ਤਾਂ ਪੰਜਾਬ ਨੂੰ ਬਾਰਡਰ ਸਟੇਟ ਹੋਣ ਦੇ ਨਾਤੇ ਜਿਹੜਾ ਵਾ ਸਪੈਸ਼ਲ ਪੈਕੇਜ ਦੀ ਜਿਹੜੀ ਮੰਗ ਕੀਤੀ ਗਈ। ਔਰ ਇਸ ਦੇ ਨਾਲ ਨਾਲ ਪਾਕਿਸਤਾਨ ਦੇ ਨਾਲ ਜਿਹੜੀ ਲੜਾਈ ਲੱਗੀ ਸੀਗੀ ਤਾਂ ਉਸ ਦੌਰਾਨ ਵੀ ਸਪੈਸ਼ਲ ਪੈਕੇਜ ਔਰ ਕੰਡਿਆਲੀ ਤਾਰਾਂ ਦਾ ਜਿਹੜਾ ਮਸਲਾ ਵਾ ਉਹ ਵੀ ਪ੍ਰਧਾਨ ਮੰਤਰੀ ਦੇ ਸਾਹਮਣੇ ਜਿਹੜਾ ਉਹ ਰੱਖਿਆ ਗਿਆ।
ਠੀਕ ਹੈ ਪੰਕਜ, ਬਹੁਤ ਸ਼ੁਕਰੀਆ। ਤਾਂ niti ayog ਦੀ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਮਲ ਹੋਏ ਨੇ ਤੇ ਉਹਨਾਂ ਦੇ ਵੱਲੋਂ ਪੰਜਾਬ ਦੇ ਮੁੱਦਿਆਂ ਨੂੰ ਚੁੱਕਿਆ ਗਿਆ ਹੈ। ਭਾਖੜਾ ਅਤੇ nangal dam ਦੀ ਸੁਰੱਖਿਆ ਦੇ ਵਿੱਚ CISF ਦੀ ਤੈਨਾਤੀ ਦਾ CM ਮਾਨ ਦੇ ਵੱਲੋਂ ਵਿਰੋਧ ਕੀਤਾ ਗਿਆ। CM ਮਾਨ ਨੇ ਕਿਹਾ ਕਿ ਇਸ ਦੇ ਨਾਲ ਸੂਬਿਆਂ ਦੇ ਅਧਿਕਾਰ ਕਮਜ਼ੋਰ ਹੋਣਗੇ ਤੇ CISF ਦੀ ਤੈਨਾਤੀ ਦਾ ਫੈਸਲਾ ਵਾਪਸ ਲਿਆ ਜਾਵੇ। ਤੇ ਇਸ ਦੇ ਨਾਲ ਹੀ BBMB ਨੇ ਪੰਜਾਬ ਦੇ ਅਧਿਕਾਰਾਂ ਦਾ ਉਲੰਘਣ ਕੀਤਾ। CM ਮਾਨ ਦੇ ਵੱਲੋਂ ਇਸ ਤੇ ਵੀ ਇਤਰਾਜ਼ ਜਤਾਇਆ ਗਿਆ ਹੈ ਤੇ ਸਹਿਮਤੀ ਤੋਂ ਬਿਨਾਂ ਪਾਣੀ ਛੱਡਣਾ ਕਾਨੂੰਨ ਤੇ ਸੰਘੀ ਢਾਂਚੇ ਦੇ ਵਿਰੁੱਧ ਹੈ। CM ਮਾਨ ਦੇ ਵੱਲੋਂ ਹਰੀਕੇ ਰੈੱਡ ਵਰਕਸ ਦੀ ਸਫਾਈ ਲਈ 600 ਕਰੋੜ ਦੀ ਵਿਸ਼ੇਸ਼ ਰਕਮ ਦੀ ਵੀ ਮੰਗ ਕੀਤੀ ਗਈ ਹੈ। ਤਾਂ ਇਸ ਮੀਟਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ CM ਮਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਦੇ ਹੋਏ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਮਜ਼ਬੂਤੀ ਦੇ ਨਾਲ ਪੰਜਾਬ ਦਾ ਪੱਖ ਵੀ ਰੱਖਿਆ ਗਿਆ ਅਤੇ ਕਈ ਚੀਜ਼ਾਂ ਤੇ ਇਤਰਾਜ਼ ਵੀ ਜਤਾਇਆ ਗਿਆ। ਤਾਂ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ niti ayog ਦੀ ਮੀਟਿੰਗ ਦੀਆਂ ਅਤੇ ਬਹੁਤ ਸਾਰੇ ਜੋ ਮੁੱਖ ਮੰਤਰੀ ਨੇ ਵੱਖ-ਵੱਖ ਸੂਬਿਆਂ ਦੇ, ਉਹਨਾਂ ਨੂੰ ਮਿਲਦੇ ਹੋਏ PM ਨਜ਼ਰ ਆ ਰਹੇ ਨੇ। ਜਿਸ ਤੋਂ ਬਾਅਦ ਚੰਦਰਬਾਬੂ ਨਾਇਡੂ ਨੇ, ਮੁੱਖ ਮੰਤਰੀ ਪੰਜਾਬ bhagwant mann ਨੇ, ਯੋਗੀ ਆਦਿੱਤਿਆਨਾਥ ਨੇ ਤੇ ਨਿਰਮਲਾ ਸੀਤਾਰਮਨ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ। ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨਜ਼ਰ ਆ ਰਹੇ ਨੇ, jp nadda ਨਜ਼ਰ ਆ ਰਹੇ ਨੇ। ਬਹੁਤ ਸਾਰੇ ਤਮਾਮ ਆਗੂ, ਮਿਨਿਸਟਰ ਅਤੇ ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ ਨਜ਼ਰ ਆਏ ਨੇ। ਤਾਂ niti ayog ਦੀ ਮੀਟਿੰਗ ਦੇ ਵਿੱਚ CM ਮਾਨ ਖੁਦ ਪਹੁੰਚੇ, ਅਗਵਾਈ pm modi ਦੇ ਵੱਲੋਂ ਕੀਤੀ ਗਈ ਤੇ ਮੀਟਿੰਗ ਤੋਂ ਬਾਅਦ pm modi ਨੂੰ ਮਿਲਦੇ ਨਜ਼ਰ ਆਏ ਨੇ CM ਮਾਨ।